ਪਾਣੀ ਵਜ਼ਨ ਕਰਕੇ ਕੀ ਕਹਿੰਦੇ ਸਾਰਾ ਸਾਡਾ ਏਰੀਆ ਜਿਹੜਾ ਦੇ ਗੰਨੇ ਨੂੰ ਜੋ ਨੁਕਸਾਨ ਹੀ ਹੈਗਾ ਜਿਹੜਾ ਡੰਗਰਾਂ ਦਾ ਚਾਰਾ ਹੀ ਉਹ ਸਾਰਾ ਜਿਹੜਾ ਖਰਾਬ ਹੋ ਹੀ ਨਹੀਂ ਤੇ ਦੂਜਾ ਸਾਡੇ ਮੇਨ ਆ ਨੂੰ ਸਮੱਸਿਆ ਇਹੋ ਹੀ ਹੈਗੀ ਸਾਡੇ ਸੱਤ ਪਿੰਡ ਨਾਲ ਲੱਗਦੇ ਆ ਇਧਰੋਂ ਪਾਰੀ ਉਹਨਾਂ ਨੂੰ ਹਲੇ ਕੋਈ ਹੁੰਦੇ ਨਾਲ ਸੰਪਰਕ ਟੁੱਟਿਆ ਦਾ ਜੀ ਤੇ ਉਹ ਵਿਚਾਰੇ ਹਲੇ ਕੋਈ ਵੀ ਬਿਮਾਰ ਹੋ ਜੇ ਕੋਈ ਕਸ਼ ਹੋ ਜੇ ਉਹ ਪਾਕਿਸਤਾਨ ਨੂੰ ਜਾ ਸਕਦੇ ਆ ਇਧਰੋਂ ਨਹੀਂ ਤੇ ਸਰਕਾਰਾਂ ਆਉਂਦੀਆਂ ਵਾਅਦਾ ਕਰਕੇ ਚੱਲ ਜਾਂਦੀਆਂ 20 ਸਾਲ ਤੋਂ ਹੀ ਸੌਂਦੇ ਆਏ ਆ ਕਿ ਕੀ ਕਹਿੰਦੇ ਪੁਲ ਦਾ ਅੱਜ ਕੰਮ ਲੱਗਣ ਲੱਗਾ ਕੱਲ ਲੱਗਣ ਲੱਗਾ ਪਰ ਕੋਈ ਕੰਮ ਨਹੀਂ ਲੱਗ ਰਿਹਾ ਜੀ ਕੋਈ ਕੁਛ ਨਹੀਂ ਪਾਣੀ ਸਾਰੇ ਬਾਹਰ ਫਿਰਨ ਦੇ ਆ ਜੀ ਮੰਨ ਲਓ ਇਹ ਜਗਾ ਸਭ ਤੋਂ ਉੱਚੀ ਹੈ ਜੀ ਇੱਥੇ ਪਾਣੀ ਫਿਰਨ ਦੇ ਬਾਕੀ ਇਹ ਸਾਰਾ ਏਰੀਆ ਜਿਹੜਾ ਸਾਡੇ ਡੁੱਬ ਚੁਕਿਆ ਹੈ ਘੜ ਤੋਂ ਘੜ 250 300 ਕਿਲਾਏ ਸਾਡੇ ਪਟਵਾਰੀ ਸਾਹਿਬ ਆਏ ਤੇ ਤਸਵੀਲਦਾਰ ਸਾਹਿਬ ਹੋ ਕੇ ਗਏ ਆ ਕਹਿ ਰਿਹਾ ਜੀ ਕੀ ਕਹਿੰਦੇ ਆਣਾ ਅਫਸਰਾਂ ਨੇ ਅਸੀਂ ਦੇ ਇਹ ਮੰਗ ਕਰਨੇ ਵੀ ਜੋ ਮੌਕੇ ਦੇ ਹਾਲਾਤ ਆ ਉਹਨਾਂ ਦਾ ਜਾਇਜ਼ਾ ਲੈ ਕੇ ਤੇ ਕੀ ਕਹਿੰਦੇ ਜਿੰਮੇਦਾਰਾਂ ਨੂੰ ਜਿਹੜਾ ਉਹਦਾ ਮੰਦੀ ਮੁਆਜਾ ਜਿਹੜਾ ਉਹ ਦਿੱਤਾ ਜਾਏ ਪਰ ਕਹ ਹਟਦੀਆ ਦੇ ਦਾਂਗੇ ਪਿਛਲੀ ਵਾਰੀ ਵੀ ਦਿੱਤਾਗੇ ਰਹਿਣੀ ਹੈਗਾ ਜੀ ਹਰ ਸਾਲ ਨੂੰ ਕਰਤਿੰਦੇਰ ਸਿੰਘ ਹੈ ਜੀ ਮੈਂ ਮਲਟੀਪਰਪਸ ਹੈਲਥ ਵਰਕਰ ਮੇਲ ਸਿਵਲ ਸਜਨ ਦਫਤਰ ਗੁਰਦਾਸਪੁਰ ਤੋਂ ਸਾਡੀ ਟੀਮ ਆਈ ਹੈ ਜੀ ਇੱਥੇ ਅਸੀਂ ਸਪਰੇਅ ਕਰਵਾਈ ਹੈ ਜੀ ਪੂਰੇ ਸਕੂਲ ਨੂੰ ਚੈੱਕਅਪ ਕੀਤਾ ਵਾ ਕਿਤੇ ਡੇਂਗੂ ਮਲੇਰੀਆ ਦਾ ਲਾਰਵਾ ਨਾ ਮਿਲੇ ਤੇ ਨਾਲ ਦੀ ਨਾਲ ਸਪਰੇਅ ਕਰਵਾ ਕੇ ਤੇ ਕਿਤੇ ਸਾਨੂੰ ਬਾਈਦਾਵੇ ਾਰਵਾ ਮਿਲਦਾ ਨਹੀਂ ਮੌਕੇ ਤੇ ਹੀ ਰੈਸਟ ਕਰਾਂਗੇ ਪਰ ਫਿਲਹਾਲ ਸਾਨੂੰ ਕਿਤੇ ਲਾਰਵਾ ਨਹੀਂ ਮਿਲਿਆ ਇਸ ਤੇ ਵੱਧ ਤੋਂ ਵੱਧ ਲੋਕ ਰਹਿ ਸਕਦੇ ਨੇ ਕਿਉਂਕਿ ਸਕੂਲ ਕਾਫੀ ਵੱਡਾ ਹੈ ਸੀਨੀਅਰ ਸੈਕੰਡਰੀ ਸਕੂਲ ਹੈ ਫਿਲਹਾਲ ਤਿੰਨ ਰੂਮ ਉਹਨਾਂ ਨੇ ਤਿਆਰ ਕੀਤੇ ਹੋਏ ਨੇ ਤੇ ਬਾਕੀਆਂ ਦੀ ਤਿਆਰੀ ਚੱਲ ਰਹੀ ਆ ਬਾਕੀ ਵੀ ਖੋਲ ਕੇ ਪੂਰਾ ਤਾਂ ਪੂਰੇ ਸਕੂਲ ਨੂੰ ਖੋਲ ਦਿੱਤਾ ਜਾਊਗਾ ਤੇ ਉਸ ਤੋਂ ਬਾਅਦ ਵੱਧ ਤੋਂ ਵੱਧ ਜਿੰਨੇ ਵੀ ਲੋਕ ਆਣਗੇ ਉਹ ਇੱਥੇ ਰਹਿ ਸਕਣਗੇ ਮੈਡੀਕਲ ਉਸ ਬਹੁਤ ਅੱਗੇ ਜੀ ਸਹੂਤਾ ਸਾਡੇ ਸੀਐਚਓ ਇਹ ਨਾ ਮਲਟੀਪਰਪਸ ਵਰਕਰ ਤੇ ਆਪਣਾ ਡਾਕਟਰ ਸਾਹਿਬ ਸਪੈਸ਼ਲਿਸਟ ਉਹਨਾਂ ਦੀ ਡਿਊਟੀਆਂ ਲੱਗ ਚੁੱਕੀਆਂ ਨੇ ਤੇ ਪਹੁੰਚੂਕੇ ਨੇ ਤੇ तकरीबन ਸਾਰੇ ਹੀ ਬਾਰਡਰ ਇੰਡੀਆ ਦੇ ਜਿੰਨੇ ਵੀ ਏਰੀਏ ਪੈਂਦਾ ਹੋ ਕੇ ਸਲੇਕ ਪਾਈਟ ਵਾਸਤੇ ਵੈਕਸੀਨੇਸ਼ਨ ਅਵੇਲੇਬਲ ਆ ਤੇ ਬਾਕੀ ਸੇਵਾ ਸੇਵਲਾ ਹਸਪੀਟਲ ਤੇ ਤਾਂ ਹੈ ਹੀ ਹੈ ਵਾ ਬਾਕੀ ਲਾਗਰੇ ਨਾਲ ਦੀਆਂ ਪੀਐਸੀਆਂ ਨੂੰ ਵੀ ਉਥੋਂ ਤੱਕ ਵੀ ਦਵਾਈ ਜਿਹੜੀ ਆ ਪਹਚਾਈ ਚੜਕ ਭਾਜੀ ਨਾਈਟ ਡਿਊਟੀਆਂ ਦਾ ਵੀ ਪ੍ਰਬੰਧ ਕੀਤਾ ਗਿਆ ਹਾਂਜੀ ਬਿਲਕੁਲ ਜੀ ਨਾਈਟ ਡਿਊਟੀਆਂ ਦਾ